ਤਰਨ ਤਾਰਨ ਜਿਮਨੀ ਚੋਣ ਦਾ ਭਖਿਆ ਮਾਹੌਲ, ਨੀਟੂ ਸ਼ਟਰਾਂ ਵਾਲੇ ਨੇ ਵੀ ਚੋਣ ਮੈਦਾਨ ਵਿੱਚ ਉਤਰਨ ਦਾ ਕੀਤਾ ਫੈਸਲਾ। Sk protvnews ਤੋਂ ਸਰਬਜੀਤ ਸਿੰਘ ਦੀ ਖਾਸ ਰਿਪੋਰਟ।
ਸਿਰਫ ਆਪਣੀ ਦਿਹਾੜੀਆਂ ਲਾ ਕੇ, ਆਪਣੇ ਕੰਮ ਕਾਰੋਬਾਰ ਤੋਂ ਪੈਸਾ ਜੋੜ ਕੇ 30,000 ਰੁਪਈਆ ਸਿਰਫ ਮੇਰੇ ਕੋਲ ਆ। ਮੈਂ ਇਸ ਸ਼ਹਿਰ ਦੇ ਵਿੱਚ 30,000 ਰੁਪਏ ਲੈ ਕੇ ਆਇਆ। ਬਾਕੀ ਪਰਮਾਤਮਾ ਵਾਹਿਗੁਰੂ ਜੋ ਕਰੇਗਾ ਉਹਦੇ ਉੱਤੇ ਆ।
ਨੀਟੂ ਜੀ, ਹਰ ਵਾਰ ਤੁਸੀਂ ਇਲੈਕਸ਼ਨ 'ਚ ਖਲੋਂਦੇ ਜੋ, ਪਰ ਤੁਹਾਨੂੰ ਵੋਟ ਨਹੀਂ ਮਿਲਦੀ,
ਜਨਤਾ ਕਿਉਂ ਨਹੀਂ ਸਾਥ, ਕੀ ਚੱਕਰ ਆ?
ਦੇਖੋ, ਜਨਤਾ ਜਦੋਂ ਆਪਾਂ ਪੈਸੇ ਲੈ ਕੇ ਜਾਂ ਸ਼ਰਾਬ ਲੈ ਕੇ ਕਿਸੇ ਨੂੰ ਵੋਟ ਦੇਣੀ ਆ, ਤਾਂ ਉਹਨੇ ਸਾਡੇ ਕੰਮ ਉਹਨੇ ਕੀ ਕਰਨੇ ਆ? ਠੀਕ ਹੈ, ਇੱਥੇ ਸਿਰਫ ਦੋ ਹੀ ਬੰਦੇ ਜਿੱਤਣਗੇ, ਦੋ ਹੀ ਬੰਦੇ ਜਿੱਤਣਗੇ, ਜਾਂ ਮੈਂ ਜਿੱਤੂੰਗਾ ਜਾਂ ਭਾਈ ਅੰਮ੍ਰਿਤਪਾਲ ਦੀ ਟੀਮ ਜਿੱਤੇਗੀ। ਹੋਰ ਤੀਜੇ ਬੰਦੇ ਦਾ ਕੋਈ ਕੰਮ ਨਹੀਂ ਗਾ ਇੱਥੇ। ਕਿਉਂਕਿ ਮੈਨੂੰ ਪਤਾ ਲੱਗਦਾ ਪਿਆ ਜਿਨ੍ਹਾਂ ਕੋਲ ਜਾਂਦੇ ਪਏ ਅਗਲੇ, ਔਰ ਮੈਂ ਵੀ ਭਾਈ ਸਾਹਿਬ ਨੂੰ ਬੜਾ ਫੋਲੋ ਕਰਦਾ ਵਾਂ। ਔਰ ਮੈਂ ਗੱਲ ਕਹਿਣਾ ਚਾਹੁੰਦਾ ਵੀ ਇੱਕ ਸਭ ਤੋਂ ਵੱਡੀ ਗੱਲ ਇਹ ਸੀਗੀ ਕਿ ਜ਼ਿਲ੍ਹੇ ਦੇ ਵਿੱਚ, ਜਦੋਂ ਕਿ ਲੁਧਿਆਣਾ ਸ਼ਹਿਰ ਦੇ ਵਿੱਚ, ਆਹ ਦੇਖੋ, ਮੈਂ ਤੁਹਾਨੂੰ ਦਿਖਾਉਣ ਲੱਗਾ ਇਹ।
ਜੇ ਤੁਸੀਂ
ਭਾਈ ਅੰਮ੍ਰਿਤਪਾਲ ਦੇ ਹੱਕ 'ਚ ਮੈਂ ਪਹਿਲੇ ਵਾਰੀ ਬਿਆਨ ਦਿੱਤਾ ਸੀ ਡੀਸੀ ਸਾਹਿਬ ਨੂੰ ਕਿ ਉਹਨਾਂ ਨੂੰ ਬਾਹਰ ਕੱਢ ਕੇ ਉਹਨਾਂ ਨੂੰ
ਜੇ ਉਹਨਾਂ ਨੇ ਫੋਲੋ ਕਰਦੇ, ਫਿਰ ਤੁਸੀਂ ਨੋਮੀਨੇਸ਼ਨ ਨਾ ਭਰਦੇ?
ਨਹੀਂ, ਮੈਂ ਤੇ ਦੇਖੋ, ਮੈਂ ਆਪਣੀ ਕਿਸਮਤ ਅਜ਼ਮਾਣਾ ਹੈ, ਕੀ ਪਤਾ ਲੋਕ ਸੱਚੇ ਹੋਣ, ਵੋਟ ਪਾ ਦੇਣ ਐਸਸੀ ਸਮਾਜ ਜਾਂ ਕੋਈ ਜਿਹਦੇ ਦਿਲ 'ਚ ਰਹਿਮ ਆਉਂਦਾ। ਅੱਜ ਨਹੀਂ ਤੇ ਕੱਲ੍ਹ ਜਿੱਤਾਂਗੇ, ਭਾਵੇਂ ਮੈਨੂੰ 20 ਸਾਲ ਹੋਰ ਲੱਗ ਜਾਣ ਇਲੈਕਸ਼ਨ ਲੜਦੇ। ਮੈਂ 12-13 ਇਲੈਕਸ਼ਨ, ਆਹ 13ਵਾਂ ਇਲੈਕਸ਼ਨ ਆ ਮੇਰਾ। ਕੋਈ ਗੱਲ ਨਹੀਂ, ਆਪਾਂ ਲੱਗੇ ਲਾਈਨ 'ਚ।
ਨੀਟੂ ਜੀ, ਭਾਈ ਅੰਮ੍ਰਿਤਪਾਲ ਦੀ ਟੀਮ ਕਿਉਂ ਜਿੱਤੇਗੀ ਜਾਂ ਤੁਸੀਂ ਕਿਉਂ ਜਿੱਤੋਗੇ, ਕੀ ਕਾਰਨ ਹੈਗਾ?
ਦੇਖੋ, ਉਹ ਨਸ਼ਿਆਂ ਤੋਂ ਨੌਜਵਾਨਾਂ ਨੂੰ ਕੱਢ ਰਹੇ ਸੀਗੇ, ਚੰਗੇ ਕੰਮ ਲਾ ਰਹੇ ਸੀ। ਆਹ ਦੇਖੋ, ਸਭ ਤੋਂ ਪਹਿਲਾਂ ਮੈਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਲੁਧਿਆਣੇ ਦੇ ਵਿੱਚ, ਸ਼ਹਿਰ ਦੇ ਵਿੱਚ, ਜਦੋਂ ਮੈਂ ਇਲੈਕਸ਼ਨ ਲੜਿਆ ਸੀ ਕਿ ਡੀਸੀ ਸਾਹਿਬ ਵੀ ਇਹ ਗੱਲ ਹੋਣੀ ਚਾਹੀਦੀ ਹੈ ਕਿ ਜਿਹੜਾ ਬੰਦਾ ਜਿੱਤ ਗਿਆ, ਤੁਸੀਂ ਉਹਨੂੰ ਸਲਾਖਾਂ ਦੇ ਪਿੱਛੇ ਭੇਜੋ, ਸਰਕਾਰ ਨੂੰ ਮੇਰੀ ਆਵਾਜ਼ ਪਹੁੰਚਾਓ। ਮੇਰੀ ਆਵਾਜ਼ ਨਹੀਂ ਪਹੁੰਚ ਸਕੀ, ਪਰ ਜੇ ਕੋਈ ਮੇਰੇ ਨਾਲ ਮੇਰੀ ਆਵਾਜ਼ ਨਹੀਂ ਸੁਣਨਾ ਚਾਹੁੰਦਾ ਜਾਂ ਨਹੀਂ ਕਰਨਾ ਚਾਹੁੰਦਾ ਨਾ, ਫਿਰ ਮੈਂ ਉਹਦਾ ਜਲੂਸ ਕੱਢ ਦੇਣਾ। ਮੇਰਾ ਤਾਂ ਜਲੂਸ ਨਿਕਲਦਾ ਹੀ ਆ, ਪਰ ਮੈਂ ਅਗਲੇ ਦਾ ਸਰਕਾਰਾਂ ਦਾ ਕੱਢਦਾ ਵਾਂ।
ਨੀਟੂ ਜੀ, ਨਸ਼ੇ ਖਿਲਾਫ ਤੇ ਸਾਰੇ ਰੌਲਾ ਪਾਉਂਦੇ ਆ, ਤੁਸੀਂ ਵੀ ਪਾਉਂਦੇ ਆ।
ਸਰ ਦੇਖੋ, ਅੱਜ ਸਾਡਾ ਪੰਜਾਬ ਦਾ ਪੰਜਾਬੀ ਬੰਦਾ ਕਿੰਨਾ ਦੁਖੀ ਆ, ਕਾਰੋਬਾਰ ਹੈ ਨਹੀਂਗਾ। ਇਹ ਕਿਹਦੀਆਂ ਸਿਆਸਤਾਂ, ਕਿਹਦੀਆਂ ਚਲਾਕੀਆਂ ਹੋਣ ਡੀਆਂ? ਹੁਣ ਇੱਥੇ ਜਿਹੜਾ ਜਦੋਂ ਹੜ੍ਹ ਤੇ ਬਾੜ੍ਹ ਪੀੜਤ ਹੋਏ ਸੀਗੇ, ਉਦੋਂ ਲੋਕਾਂ ਨੂੰ ਕਿੰਨੀ ਕੁ ਮਦਦ ਮਿਲੀ ਸੀ? ਮਦਦ ਮਿਲੀ ਹੈ, 92 ਐਮਐਲਏ ਜਿੱਤੇ ਆ, ਪਰ ਇਹਨਾਂ ਨੇ ਕੀਤਾ ਕੀ ਹੈ? ਇਹ ਸਰਕਾਰ ਤੋਂ ਪੁੱਛ ਕੇ ਦੇਖੋ ਇੱਕ ਵਾਰੀ। ਔਰ ਜੇ ਦੋ ਹੀ ਬੰਦੇ ਜਿੱਤਣੇ ਆ, ਜਾਂ ਭਾਈ ਅੰਮ੍ਰਿਤਪਾਲ ਦੀ ਟੀਮ ਤੇ ਜਾਂ ਨੀਟੂ ਸ਼ਟਰਾਂ ਵਾਲਾ, ਬਸ। ਹਾਂਜੀ, ਦੇਖੋ, ਇਹ ਕੋਈ ਕੁਛ ਨਹੀਂ ਕਹਿ ਸਕਦਾ ਕਿ ਮੈਂ ਜਿੱਤ ਵੀ ਸਕਦਾ।
ਚੱਲ ਯਾਰ, ਇੱਧਰ।
ਠੀਕ ਹੈ ਜੀ। ਬਾਕੀ ਇਹ ਹੈ ਕਿ ਇਹ ਟੋਟਲ ਵੋਟ ਹੈਗੀ ਆ ਜੀ, ਟੋਟਲ ਵੋਟ ਹੈ ਆਪਣੀ 1,93,000।
1,93,000।
ਬਸ ਇਹ ਹੈ ਕਿ ਜਿੰਨੀ ਵੋਟ ਪਏਗੀ, ਸਾਨੂੰ ਇਮਾਨਦਾਰੀ ਦੀ ਪੈਣੀ ਆ, ਨਾ ਸਾਡੇ ਕੋਲ ਦਾਰੂ ਆ।
ਕੀ ਮੁੱਦਾ ਲੈ ਕੇ ਜਾ ਰਹੇ ਹੋ?
ਹਾਂਜੀ।
ਲੋਕਾਂ ਦੇ ਵਿੱਚ ਕੀ ਮੁੱਦਾ ਲੈ ਕੇ ਜਾ ਰਹੇ ਹੋ?
ਲੋਕਾਂ ਨੂੰ ਲੋਕਾਂ ਦੇ ਹੱਕ ਦਿੱਤੇ ਜਾਣ। ਲੋਕੀ ਬੜੇ ਪਰੇਸ਼ਾਨ ਆ, ਸਾਰੀਆਂ ਸਰਕਾਰਾਂ ਤੋਂ ਅੱਕੇ ਪਏ ਆ। ਉਹਨਾਂ ਦਾ ਇੱਕੋ ਹੀ ਹੱਲ ਵਾ, ਜਾਂ ਮੈਂ ਤੇ ਜਾਂ ਭਾਈ ਅੰਮ੍ਰਿਤਪਾਲ ਦੀ ਟੀਮ, ਬਸ।
ਇੱਕ ਪਾਸੇ
ਨੀਟੂ ਜੀ, ਜੇ ਤੁਸੀਂ ਜਿੱਤ ਜਾਂਦੇ ਹੋ, ਸਰਕਾਰ ਉਹਨਾਂ ਦੀ, ਤੁਸੀਂ ਇਕੱਲੇ ਐਮਐਲਏ ਹੋਵੇ, ਤੁਸੀਂ ਕਿਸ ਤਰ੍ਹਾਂ ਨਸ਼ੇ ਖਤਮ ਕਰ ਲੋਗੇ?
ਮਹਾਰਾਜ, ਮੈਂ ਕਹਿੰਦਾ ਮੈਨੂੰ 4 ਘੰਟੇ ਸੇ ਪ੍ਰਧਾਨ ਮੰਤਰੀ ਬਣਾਓ, ਮੈਂ ਇੰਡੀਆ ਅਮੀਰ ਕਰ ਦੂੰਗਾ, ਭਾਰਤ ਦੇਸ਼ ਅਮੀਰ ਕਰ ਦੂੰਗਾ। ਇਦਾਂ ਦੇ ਫਾਰਮੂਲੇ ਆ ਵੱਡੇ ਵੱਡੇ, ਸਿਰਫ ਤੁਹਾਡਾ ਸਾਥ ਚਾਹੀਦਾ ਇੱਕ। ਇਹਨਾਂ ਨੇ ਪੁਲਿਸ ਪ੍ਰਸ਼ਾਸਨ ਤੇ ਦਬਾਅ ਬਣਾ ਕੇ ਰੱਖਣਾ, ਪੱਤਰਕਾਰਾਂ ਤੇ ਦਬਾਅ ਬਣਾ ਕੇ ਰੱਖਣਾ, ਆਮ ਆਦਮੀ ਤੇ ਦਬਾਅ, ਆਮ ਬੰਦੇ ਤੇ ਦਬਾਅ ਬਣਾ ਕੇ ਰੱਖਣਾ, ਔਰ ਜਿਹੜੇ ਸਰਕਾਰੀ ਮਹਿਕਮੇ ਦੇ ਡਰਾਈਵਰ ਆ, ਉਹ ਕੰਡਕਟਰ ਆ, ਉਹਨਾਂ ਤੇ ਦਬਾਅ ਬਣਾ ਕੇ ਰੱਖਣਾ। ਹਰ ਕਿਸੇ ਮਹਿਕਮੇ ਤੇ ਦਬਾਅ ਬਣਾ ਕੇ ਸਰਕਾਰਾਂ ਰੱਖਦੀਆਂ ਨੇ, ਪਰ ਸਾਡੇ ਵਰਗਾ ਦਬਾਅ ਨਹੀਂ ਮੰਨਦਾ। ਜਿਸ ਟਾਈਮ ਅਸੀਂ ਮੋਦੀ ਸਰਕਾਰ ਨੂੰ ਨਹੀਂ ਮੰਨਦੇ, ਅਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਮਣੇ ਜਾ ਕੇ ਵਾਰਾਣਸੀ 'ਚ ਫਾਈਲ ਭਰ ਕੇ ਉਹਦੇ ਸਾਹਮਣੇ ਲੜ ਸਕਦੇ ਹਾਂ, ਤੇ ਬਾਕੀ ਸਾਡੇ ਸਾਹਮਣੇ ਕੀ ਚੀਜ਼ ਹੈ?
ਠੀਕ ਹੈ ਜੀ।
ਮਿਹਰਬਾਨੀ।
ਕੀ ਸੁਨੇਹਾ ਤਰਨਤਾਰਨ ਦੇ ਲੋਕਾਂ ਨੂੰ? ਤੇ ਜਿੰਨਾ ਚਿਰ ਵੀ ਤੁਹਾਨੂੰ ਇਲੈਕਸ਼ਨ ਲੜਦਿਆਂ ਨੂੰ ਹੋ ਗਿਆ, ਵੋਟ ਗ੍ਰਾਫ ਵਧਿਆ ਕਿ ਘੱਟ ਹੀ ਪੈਣ ਡਈ ਆ?
ਬਾਈ, 4599 ਵੋਟ ਹੋ ਗਈ ਹੈ, 8000 ਤੱਕ ਵੋਟ ਚੱਲ ਗਈ ਹੈ।
ਅੱਛਾ ਜੀ।
ਤੇ ਹੁਣ ਕੀ ਪਤਾ ਇੱਥੇ ਜੇ ਜਿੱਤ ਗਿਆ, ਮੈਂ ਤੁਹਾਨੂੰ ਲੱਡੂ ਜ਼ਰੂਰ ਖਵਾਉਣ ਆਊਂਗਾ। ਇਹ ਮੈਨੂੰ ਤੁਸੀਂ ਆਪਣਾ ਐਡਰੈਸ ਲਿਖਾ ਦਿਓ।
ਕਰੋਗੇ ਭਾਈ ਅੰਮ੍ਰਿਤਪਾਲ ਜੀ ਦੀ ਪਾਰਟੀ ਦਾ ਜਾਂ ਉਹਨਾਂ ਦਾ?
ਮੇਰੀ ਗੱਲ ਸੁਣ ਲਓ, ਮੈਂ ਕਿਸੇ ਸਮਰਥਨ ਨਹੀਂ, ਸਾਈਕਲ ਦਾ ਇੱਕ ਸਟੈਂਡ ਹੁੰਦਾ, ਨੀਟੂ ਸ਼ਟਰਾਂ ਦਾ ਵੀ ਸਟੈਂਡ ਆ। ਜੇ 12 ਇਲੈਕਸ਼ਨ ਹੈ, 13ਵਾਂ ਇਲੈਕਸ਼ਨ ਹੈ ਵਾ ਮੇਰਾ। ਹਾਂ, ਇਹ ਗੱਲ ਯਾਦ ਰੱਖਿਓ। Thank you ਜੀ।
ਓਕੇ।
ਅਸੀਂ ਮੋਦੀ ਦੇ ਸਾਹਿਬ ਦੇ ਸਾਹਮਣੇ ਭਰੇ ਸੀ, ਜਿਹੜੇ ਪੰਜਾਬ ਆਪਣੇ ਪੀਐਮ ਸਾਹਿਬ ਨੇ, ਆਪਣੇ ਪ੍ਰਧਾਨ ਮੰਤਰੀ ਸਾਹਿਬ ਨੇ, ਉਹਨਾਂ ਦੇ ਖਿਲਾਫ ਵੀ ਆਪਾਂ ਭਰੇ ਸੀਗੇ। ਆਪਾਂ ਜਿਹੜਾ ਕਿ ਇਸ ਨਸ਼ੇ ਨੂੰ ਖਤਮ ਕਰਨਾ, ਪੰਜਾਬੀਆਂ ਨੂੰ ਨੌਕਰੀ ਨਹੀਂ ਮਿਲਦੀਆਂ ਔਰ ਸਰਕਾਰੀ ਬੱਸਾਂ ਵਾਲਿਆਂ ਦਾ ਬਹੁਤ ਬੁਰਾ ਹਾਲ ਆ, ਹਜੇ ਤੱਕ ਪੱਕੇ ਨਹੀਂ ਕੀਤੇ ਗਏ। ਬੜੇ ਲਾਰੇ ਲੱਪੇ ਲਾਏ ਸਰਕਾਰਾਂ ਨੇ ਔਰ ਹਜੇ ਤੱਕ ਸਰਕਾਰੀ ਬੱਸਾਂ ਵਾਲੇ ਵਿਚਾਰੇ ਧੱਕੇ ਖਾਂਦੇ ਪਏ। ਸਰਕਾਰੀ ਮਹਿਕਮੇ ਨੂੰ ਕੋਈ ਵੀ ਯਾਨੀ ਕਿ ਸਹੂਲਤ ਨਹੀਂ ਮਿਲਦੀ ਪਈ, ਨਾ ਉਹਨਾਂ ਦੀ ਪੈਨਸ਼ਨ ਮਿਲਦੀ ਪਈ, ਨਾ ਪੁਰਾਣੀ ਤੇ ਨਾ ਨਵੀਂ। ਉਹ ਬੰਦੇ ਬੜੇ ਦੁਖੀ ਹੈਗੇ ਆ। ਮੈਂ ਕਹਿੰਦਾ ਤੁਸੀਂ ਮੈਨੂੰ ਇੱਕ ਵਾਰੀ ਬਣਾ ਕੇ ਦੇਖੋ ਤੇ ਮੈਂ ਜੇ ਕੁਛ ਨਾ ਕਰ ਸਕਿਆ, ਜੁੱਤੀ ਲਾਹ ਲਾਹ ਕੇ ਸਿਰ 'ਚ ਮਾਰਿਓ। ਪਰ ਇੱਕ ਵੱਡੀ ਗੱਲ ਇਹ ਆ ਕਿ ਆਪਾਂ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੂੰ ਬੜਾ ਫੋਲੋ ਕਰਦੇ ਹਾਂ। ਡਾਕਟਰ ਭੀਮ ਰਾਓ ਬਾਬਾ ਸਾਹਿਬ ਕਹਿ ਗਏ ਨੇ, "ਪੜ੍ਹੋ ਲਿਖੋ, ਪੜ੍ਹੋ ਲਿਖੋ, ਆਗੇ ਬੜ੍ਹੋ, ਸੰਘਰਸ਼ ਕਰੋ।" ਔਰ ਆਪਾਂ ਪੜ੍ਹੇ ਲਿਖੇ ਤੇ ਨੇ ਹੈ ਨਹੀਂ, ਪਰ ਆਪਾਂ ਸੰਘਰਸ਼ ਕਰਦੇ ਪਏ। ਐਸਸੀ ਸਮਾਜ ਭਾਈਚਾਰਾ ਸਾਨੂੰ ਵੋਟ ਨਹੀਂ ਦੇ ਰਿਹਾ ਔਰ ਉਹਨੂੰ ਫੋਲੋ ਕਰਨ ਦੇ ਵਾਸਤੇ।